World Asia T V, your time, your news.
ਮੈਂ ਕਿਹਾ ਇਹਨਾਂ ਨੇ ਬਹੁਤ ਅੱਛੇ ਕੰਮ ਕਰਨੇ, ਜੇ ਇਹ ਆਣਗੇ ਸਾਡੇ ਬਹੁਤ ਅੱਛੇ ਕੰਮ ਕਰਨਗੇ ਤੇ ਅਸੀਂ ਇਹਨਾਂ ਦੇ ਨਾਲ।
Albert Dua ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Albert Dua ਜਿੰਦਾਬਾਦ, Albert Dua ਜਿੰਦਾਬਾਦ।
ਸਾਰਿਆਂ ਨੂੰ ਜੈ ਮਸੀਹ ਦੀ, ਜੈ ਵਾਲਮੀਕ ਮਹਾਰਾਜ ਜੀ ਦੀ। ਤੇ ਜਿਹੜੇ ਇੰਗਲਿਸ਼ ਚ ਕਹਿੰਦੇ ਹੁੰਦੇ ਗੁੱਡ ਈਵਨਿੰਗ, ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਆਪਣੇ ਮੀਡੀਆ ਵਾਲੇ ਭਰਾਵਾਂ ਨੂੰ ਇੱਕ ਰਿਕੁਐਸਟ ਕਰਨੀ ਚਾਹਨਾ ਕਿ ਥੋੜਾ ਜਿਹਾ ਲੈਫਟ ਹੋ ਜਾਣ ਤਾਂ ਕਿ ਮੈਂ
ਔਰ ਹੌਸਲਾ ਦੇ ਰਹੇ ਹੋ ਕਿ ਉਹ ਆਉਣ ਵਾਲੇ ਜਿਮਨੀ ਚੋਣ ਵਿੱਚ ਤੁਹਾਡੇ ਵਾਸਤੇ, ਭਾਈਚਾਰੇ ਵਾਸਤੇ, ਆਪਣੇ ਲੋਕਾਂ ਵਾਸਤੇ ਕੁਝ ਕਰ ਸਕੇ। ਜਦ ਅਸੀਂ ਇੱਥੇ ਵੜ ਰਹੇ ਸੀ, ਇਸ ਮੁਹੱਲੇ ਦੇ ਅੰਦਰ ਆ ਰਹੇ ਸੀ, ਲੱਗਦਾ ਹੈ ਕਿ ਜਦ ਦਾ ਵੀ ਜਵਾਹਰ ਨਗਰ ਬਣਿਆ ਹੈ, ਸ਼ਾਇਦ ਹੀ ਕੋਈ ਇੱਥੇ ਆ ਕੇ ਕਿਸੇ ਨੇ ਵਿਕਾਸ ਦੀ ਕੋਈ ਗੱਲ ਕੀਤੀ ਹੈ, ਕੰਮ ਕੀ। ਗੱਲਾਂ ਤਾਂ ਬਹੁਤ ਕੀਤੀਆਂ ਹੋਣਗੀਆਂ, ਪਰ ਕੰਮ ਨਹੀਂ ਲੱਗਦਾ ਕਿਸੇ ਨੇ ਕੀਤਾ। ਹੁਣ ਆਪਣਾ ਬੱਚਾ, ਆਪਣਾ ਭਰਾ, ਆਪਣਾ ਬੇਟਾ, ਤੁਹਾਡਾ ਭਰਾ, ਤੁਹਾਡਾ ਬੱਚਾ ਤਿਆਰ ਹੈ। ਤੁਹਾਡੀ ਸਹਾਇਤਾ ਨਾਲ, ਤੁਹਾਡੀਆਂ ਵੋਟਾਂ ਨਾਲ ਇਹਨੇ ਤੁਹਾਡਾ ਹਰ ਕੰਮ ਪਹਿਲ ਦੇ
ਅੱਜ ਮੈਂ ਆਪਣੇ ਵੈਸਟ ਹਲਕੇ ਦੇ ਜਵਾਹਰ ਨਗਰ ਕੈਂਪ ਦੇ ਵਿੱਚ ਆਇਆ ਹਾਂ, ਜਿੱਥੇ ਕਿ ਮੈਂ ਭਾਈਚਾਰੇ ਦੀ ਇੱਥੇ ਵਸਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਤੇ ਜਿਹੜੀਆਂ ਕਾਫੀ ਸਮੇਂ ਤੋਂ ਲੰਬਿਤ ਚੱਲੀਆਂ ਆ ਰਹੀਆਂ ਨੇ, ਜਿਹਦੇ ਵਿੱਚ ਇਲਾਕੇ ਦੀ ਸਫਾਈ, ਇਲਾਕੇ ਦੀ ਬੇਰੁਜ਼ਗਾਰੀ ਅਤੇ ਜਦੋਂ ਹੱਕ ਮੰਗਣ ਜਾਂਦੇ ਆ ਵੋਟ ਪਾ ਕੇ ਤੇ ਇਹਨਾਂ ਨੂੰ ਨਕਾਰ ਦਿੱਤਾ ਜਾਂਦਾ ਆ। ਤੇ ਅੱਜ ਇਹਨਾਂ ਦੇ ਵਿੱਚ ਹੈ ਤੇ ਬਹੁਤ ਅੱਛਾ ਲੱਗਿਆ ਜੋ ਇਹਨਾਂ ਨੇ ਪਿਆਰ ਤੇ ਸਾਥ ਦਿੱਤਾ ਹੈ, ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦੀ ਹਾਂ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਏਜੰਡੇ ਬਸ ਇੱਦਾਂ ਦੇ ਹੀ ਹੈ ਜੀ, ਅੱਜ ਜਿਹੜੇ ਉੱਨੀ ਸੌ ਸੰਤਾਲੀ ਤੋਂ ਏਜੰਡੇ ਚੱਲਦੇ ਆਏ ਆ। ਸਭ ਤੋਂ ਪਹਿਲਾਂ ਤਾਂ ਮੈਂ ਐਜੂਕੇਸ਼ਨ ਦੀ ਗੱਲ ਕਰੂੰਗਾ, ਜਿਹੜੀ ਕਿ ਹਰ ਸਾਲ ਇਹ ਐਡਮਿਸ਼ਨ ਫੀਸ ਬੱਚਿਆਂ ਨੂੰ ਲੱਗਦੀ ਹੈ ਵੀ ਆਉਂਦੇ ਹੀ ਮੈਂ ਉਹ ਬੰਦ ਕਰਾਉਣੀ ਹੈ। ਦੂਸਰਾ, ਜੇ ਸਰਕਾਰੀ ਜੌਬਸ ਨਹੀਂ ਦੇ ਸਕਿਆ ਤੇ ਮੈਂ ਪਾਲਿਸੀਜ਼ ਇੱਦਾਂ ਦੀਆਂ ਹੈਗੀਆਂ ਨੇ, ਇੱਦਾਂ ਦੇ ਥਿੰਕ ਟੈਂਕ ਨੇ ਕਿ ਅਸੀਂ ਹਰ ਘਰ ਦੇ ਵਿੱਚ ਰੁਜ਼ਗਾਰ ਦੇਵਾਂਗੇ ਜਨਰੇਟ ਕਰਕੇ, ਤਾਂ ਕਿ ਹਰ ਘਰ ਦਾ ਨਿਰਵਾਹ ਹੋ ਸਕੇ, ਪਾਲਣ ਪੋਸ਼ਣ ਹੋ ਸਕੇ। ਤੇ ਇਹਦੇ ਨਾਲ ਨਾਲ ਹੀ ਇੱਕ ਮੈਂ ਜਿਹੜਾ ਲੋਨ ਆ, ਬੈਂਕਾਂ ਦਾ ਲੋਨ ਆ, ਕਿ ਉਹ ਹਰ ਵਸਨੀਕ ਦੇ ਲਈ, ਜਿਹੜਾ ਵੋਟਰ ਹੈ ਉਹਦੇ ਲਈ ਈਜ਼ੀ ਹੋ ਜਾਏ, ਤਾਂ ਕਿ ਉਹ ਆਪਣੇ ਬੱਚਿਆਂ ਦੀ ਐਜੂਕੇਸ਼ਨ ਦਵਾ ਸਕਣ ਅਤੇ ਉਹਦੇ ਨਾਲ ਨਾਲ ਹੀ ਉਹ ਆਪਣੇ ਬਜ਼ੁਰਗਾਂ ਦਾ ਇਲਾਜ ਕਰ ਸਕਣ, ਬੱਚਿਆਂ ਦੇ ਵਿਆਹ ਕਰ ਸਕਣ ਤੇ ਜੋ ਜੋ ਉਹਨਾਂ ਦੇ ਫੰਡਾਮੈਂਟਲ ਰਾਈਟਸ ਨੇ ਉਹਨਾਂ ਨੂੰ ਦੇ ਸਕਣ।
ਲੋਕੀ ਵਾਅਦਾ ਕਰ ਦਿੰਦੇ ਨੇ ਕਿਉਂਕਿ ਜਿੱਤਣ ਤੋਂ ਬਾਅਦ।
ਮੈਂ ਤਾਂ ਰਿਹਾ ਹੀ ਇਹਨਾਂ ਦੇ ਵਿੱਚ ਆ, ਇਹਨਾਂ ਦੇ ਲਈ ਆ ਤੇ ਇਹਨਾਂ ਦੇ ਲਈ ਸੀਗਾ।
ਓ ਯਾਰ, ਬੰਦੇ ਸਾਲੇ ਹਟਦੇ ਨਹੀਂ।
ਅੱਗੇ ਵੀ ਜਿਹੜਾ ਮੇਰੇ ਤੱਕ ਪਹੁੰਚਿਆ ਉਹਨਾਂ ਦੇ ਕੰਮ ਚੱਲਦੇ ਆਏ ਆ। ਮੈਂ ਤਾਂ ਵਾਅਦਾ ਕਰਦਾ ਹੀ ਨਹੀਂ, ਕਿਉਂਕਿ ਮੈਂ ਤਾਂ ਨਿਭਾਉਂਦਾ ਹੀ ਆਇਆ ਤੇ ਅੱਗੇ ਵੀ ਨਿਭਾਉਂਦੇ ਰਹਿਣਾ। ਅੱਜ ਮੈਂ ਆਪਣੀ ਮਰਜ਼ੀ ਦੇ ਲਈ ਕੰਟੈਸਟ ਨਹੀਂ ਕਰ ਰਿਹਾ, ਕਿਉਂਕਿ ਇਹਨਾਂ ਦੀ ਸਾਰਿਆਂ ਦੀ ਮੰਗ ਹੈ ਕਿ Albert Dua ਕੰਟੈਸਟ ਕਰੇ ਤੇ ਉਹ ਕੰਟੈਸਟ ਕਰ ਲਿਆ।
ਸਰ, ਤੁਹਾਡੇ ਵੱਲੋਂ ਕਿਹਾ ਗਿਆ ਬੇਟੀ ਨੇ ਲਾ ਕੀਤਾ ਵਾ ਤੇ ਉਹਨਾਂ ਵੱਲੋਂ ਵੀ ਸੁਵਿਧਾਵਾਂ ਜਿਹੜੀਆਂ ਕਈ ਤਰ੍ਹਾਂ ਦੀਆਂ ਦਿੱਤੀਆਂ ਜਾਊਗੀਆਂ। ਤੁਸੀਂ ਦੱਸਿਆ ਵੀ ਅੱਜ ਬੇਟੀ ਨੇ ਲਾ ਕੀਤਾ ਵਾ, ਉਹਨਾਂ ਵੱਲੋਂ ਵੀ ਸੁਵਿਧਾ ਜਿਹੜੀਆਂ ਜ਼ਰੂਰਤਮੰਦ ਪਰਿਵਾਰਾਂ ਨੂੰ।
ਹਾਂਜੀ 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 ਉਹ ਇੱਦਾਂ ਵੀ ਬੇਟੀ ਨੇ ਲਾਅ ਕੀਤਾ ਹੈ ਤੇ ਹੋਰ ਵੀ ਮੇਰੇ ਸਰਕਲ ਦੇ ਵਿੱਚ ਜਿੰਨੇ ਐਡਵੋਕੇਟਸ ਨੇ ਉਹ ਰਲ ਕੇ ਇਹ ਮੁਹਿੰਮ ਚਲਾਉਣਗੇ ਕਿ ਜਿਹੜੇ ਵੀ ਜ਼ਰੂਰਤਮੰਦ ਲੋਕ ਨੇ, ਮਿਡਲ ਕਲਾਸ ਤੋਂ ਨੇ, ਇਕਨੋਮਿਕਲ ਵੀਕਰ ਸੈਕਸ਼ਨ ਹੈ, ਕਿ ਜਿਨ੍ਹਾਂ ਨੂੰ ਨੌਲੇਜ ਨਹੀਂ ਹੈ, ਅਵੇਅਰ ਨਹੀਂ ਹੈ, ਉਹਨਾਂ ਨੂੰ ਅਵੇਅਰ ਕਰਕੇ ਕਾਨੂੰਨੀ ਸਲਾਹ ਦਿੱਤੀ ਜਾਏਗੀ ਤੇ ਉਹ ਬਿਲਕੁਲ ਹੀ ਮੁਫਤ ਹੋਊ। ਵੋਟਰਾਂ ਨੂੰ ਮੈਂ ਇਹੀ ਅਪੀਲ ਕਰਦਾ ਹਾਂ ਕਿ ਉਹ ਜਾਣਦੇ ਆ ਕਿ ਹਰ ਪਾਰਟੀ ਨੇ ਆ ਕੇ ਝੂਠਾ ਲਾਰਾ ਲਾਇਆ। ਜੇ ਅਸੀਂ ਅੱਜ ਆਮ ਆਦਮੀ ਦੀ ਗੱਲ ਕਰਾਂਗੇ, ਇਮੋਸ਼ਨਸ ਕੈਸ਼ ਕਰ ਲਈਆਂ ਗਈਆਂ ਨੇ। ਉਹ ਕੀ ਕੀਤੀਆਂ ਗਈਆਂ ਨੇ ਵੀ ਜਿਹੜਾ ਸਾਈਨ ਬਣਾਇਆ ਉਹ ਇਸ ਲਈ ਬਣਾਇਆ ਸੀ ਕਿ ਕਰਪਸ਼ਨ ਫ੍ਰੀ ਹੋਏਗਾ ਸਾਰਾ ਸਿਸਟਮ। ਅੱਜ ਉਨੀ ਹੀ ਕਰਪਸ਼ਨ ਪੀਕ ਦੇ ਉੱਤੇ ਹੈ ਤੇ ਜਿਹੜੀਆਂ ਜਿਹੜੀਆਂ ਗੱਲਾਂ ਕਰਕੇ ਪਾਰਟੀ ਹੋਂਦ ਦੇ ਵਿੱਚ ਆਈ ਸੀ ਵੀ ਵੀਆਈਪੀ ਕਲਚਰ ਖਤਮ ਕਰ ਦੇਣਾ ਹੈ, ਵੀ ਅਸੀਂ ਆਪ ਜਾਇਆ ਕਰਾਂਗੇ, ਉਹਨਾਂ ਹੀ ਜਦ ਹੋ ਜ਼ਿਆਦਾ ਹੋ ਗਿਆ ਤੇ ਬੈਰੀਕੇਡਸ ਵੱਧ ਹੋ ਗਏ ਨੇ।
ਨਾਲ ਦੇ ਵੀ ਵਾਈਟ ਕਰਨੀ ਆ। ਹੋਰ ਇਹ ਮਹੱਲੇ ਵਾਲੇ ਵਾਈਟ ਚਾਹੀਦੀ ਆ।
ਆਮ ਬੰਦੇ ਦੀ ਅਪਰੋਚ ਤੋਂ ਇਹਨਾਂ ਦੇ ਲੀਡਰ ਇਹ ਖੁਦ ਸਾਰੇ ਹੀ ਬਹੁਤ ਦੂਰ ਨੇ।
ਸਤਾਰਾਂ ਮਿੰਟ ਤੇ ਆਏ ਹੋ ਗਈ ਹੈ ਬਾਈਟ।
ਅੱਜ ਆ ਕੇ ਸਾਡੇ ਲੁਧਿਆਣੇ ਨੂੰ ਠੱਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹ ਵੀ ਵਾਈਟ ਕਰਨੀ।
ਇਹ ਗੱਲ ਜੱਗ ਜ਼ਾਹਰ ਹੈ ਕਿ ਇਹ Election ਦੇ ਵਿੱਚ ਕਿਉਂ ਇੱਕ ਵਲੰਟੀਅਰ ਨੂੰ ਕੈਂਡੀਡੇਟ ਨਹੀਂ ਬਣਾਇਆ ਗਿਆ ਤੇ ਜਿਹੜੇ ਪਹਿਲਾਂ ਹੀ ਰਾਜ ਸਭਾ ਮੈਂਬਰ ਨੇ ਉਹਨਾਂ ਨੂੰ ਉਤਾਰਿਆ ਗਿਆ, ਤਾਂ ਕਿ ਦਿੱਲੀ ਵਾਲਿਆਂ ਦਾ ਰਾਹ ਸਿੱਧਾ ਹੋ ਸਕੇ। ਅੱਜ ਪੰਜਾਬ ਦੇ ਵਿੱਚ ਕੀ ਗੱਲ, ਪੰਜਾਬ ਦੇ ਕੈਪੇਬਲ ਲੀਡਰ ਖਤਮ ਹੋ ਗਏ ਨੇ ਕਿ ਪੰਜਾਬ ਦੇ ਵਿੱਚ ਇੱਕ ਬਾਹਰੋਂ ਲਿਆ ਕੇ ਦੂਜੇ ਸੂਬਿਆਂ ਦੇ ਉੱਤੇ ਉਹਨਾਂ ਦੇ ਸਿਰ ਤੇ ਬਿਠਾਏ ਗਏ ਨੇ? ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਹੋਣੇ ਚਾਹੀਦੇ, ਪਰ ਜਦ ਪੰਜਾਬ ਹੈ, ਪੰਜਾਬ ਦੇ ਲੋਕੀ ਆ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਸੀ। ਇਹ ਆਮ ਬੰਦੇ ਦੇ ਨਾਂ ਦੇ ਉੱਤੇ ਬਣ ਕੇ ਇਹ ਸਰਕਾਰ ਆ, ਇਹਨਾਂ ਨੇ ਧੋਖਾ ਕੀਤਾ ਆ, ਠੱਗਿਆ ਆ ਤੇ ਲੋਕ ਉਹਦਾ ਮੂੰਹ ਤੋੜ ਜਵਾਬ ਦੇਣਗੇ।
ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਦੀ ਗੱਲ ਕਰਕੇ ਕਿਹਾ ਗਿਆ ਸੀਗਾ, ਕਿਵੇਂ ਦੇਖਦੇ ਹੋ? ਹੁਣ ਤੱਕ ਪੂਰਾ ਨਹੀਂ ਹੋਇਆ।
ਹਾਂਜੀ, ਸਾਡੀਆਂ ਭੈਣਾਂ ਨੂੰ ਇਹਨਾਂ ਨੇ, ਮਾਵਾਂ ਨੂੰ ਇਹ ਲਾਰਾ ਲਾਇਆ ਸੀ ਕਿ ਹਰ ਭੈਣ ਨੂੰ ਇੱਕ ਹਜ਼ਾਰ ਰੁਪਈਆ ਦਿੱਤਾ ਜਾਏਗਾ, ਤੇ ਉਹ ਇੰਨੀ ਆਸ਼ਾ ਉਮੀਦ ਰੱਖਦੇ ਨੇ, ਉਹ ਆਪਣੇ ਆਰਾਮ ਨਾਲ ਖਾਤਿਆਂ 'ਚ ਬੈਂਕ ਵਾਲਿਆਂ ਨੂੰ ਕਾਲ ਕਰਕੇ ਪੁੱਛਦੇ ਨੇ, ਕਈ ਲੋਕ ਬੈਂਕਾਂ 'ਚ ਜਾ ਕੇ ਪੁੱਛਦੇ ਵੀ ਸਾਡਾ ਹਜ਼ਾਰ ਰੁਪਇਆ ਆ ਗਿਆ। ਉਹ ਇਸੇ ਆਸ ਦੇ ਨਾਲ ਵਿਚਾਰੇ ਲੰਬਿਤ ਰਹਿੰਦੇ ਨੇ ਤੀਹ ਤਰੀਕ ਤੱਕ, ਇਕੱਤੀ ਤਰੀਕ ਤੱਕ, ਅਠਾਈ ਤਰੀਕ ਤੱਕ, ਫਿਰ ਮਹੀਨਿਆਂ ਦੀਆਂ ਅਲੱਗ-ਅਲੱਗ ਤਰੀਕਾਂ ਨੂੰ ਜਾ ਕੇ ਐਂਡ ਤੇ ਪੁੱਛਦੇ ਵੀ ਕਿਤੇ ਆ ਤਾਂ ਨਹੀਂ ਗਿਆ। ਉਹ ਅੱਜ ਤੱਕ ਤਿੰਨ ਸਾਲਾਂ 'ਚ ਨਹੀਂ ਆਇਆ ਤੇ ਅੱਗੇ ਕੀ ਆਣਾ। ਅੱਜ ਤਾਂ ਇਹ ਵੀ ਲਾਰੇ ਮੈਂ ਇਹਨਾਂ ਨੇ ਸੁਣਿਆ, ਕਹਿੰਦੇ ਹੁਣ ਪੰਜਾਹ ਪੰਜਾਹ ਹਜ਼ਾਰ ਆਏਗਾ। ਇਹ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਮਜ਼ਾਕ ਕਰ ਰਹੇ ਨੇ। ਇਹ ਮਜ਼ਾਕ ਇਹਨਾਂ ਨੂੰ ਐਤਕੀ ਭਾਰਾ ਪੈਣਾ ਆ। ਜਿੰਨੇ ਮਰਜ਼ੀ ਸਬਜ਼ ਬਾਗ ਦਿਖਾ ਲੈਣ, ਲੋਕ ਇਹਨਾਂ ਤੋਂ ਉੱਤੇ ਉੱਠ ਚੁੱਕੇ ਆ। ਲੋਕਾਂ ਨੇ ਅੱਜ ਚੇਂਜ ਲਿਆਉਣਾ ਤੇ ਆਪਣੇ ਕੈਂਡੀਡੇਟ ਲੈ ਕੇ ਆਉਣਾ।
ਡੀ ਜ਼ੋਨ ਦੇ ਵਿੱਚ ਇੱਕ ਭਾਈਚਾਰੇ ਦਾ ਧੱਕਾ ਹੋਇਆ, ਕਿਵੇਂ ਦੇਖਦੇ ਹੋ?
ਉਹ ਭਾਈਚਾਰੇ ਨਾਲ ਜਿਹੜਾ ਧੱਕਾ ਹੋਇਆ, ਉਹ ਆਪਣੀਆਂ ਮੰਗਾਂ ਦੇ ਲਈ ਗਏ ਸੀ। ਅੱਜ ਇਹ ਜਿਹੜੀਆਂ ਪਾਰਟੀਆਂ ਹੋਂਦ ਦੇ ਵਿੱਚ ਆਉਂਦੀਆਂ ਨੇ, ਇਹਨਾਂ ਦੇ ਸੱਜਣ ਮਿੱਤਰ ਆਊਟਸੋਰਸ ਕੰਪਨੀਆਂ ਖੋਲ੍ਹ ਲੈਂਦੇ ਨੇ, ਉਹਨਾਂ ਦੇ ਨਾਲ ਹੀ ਨੌਕਰੀ ਦਿੰਦੇ ਨੇ। ਨੌਕਰੀ ਦੇਣ ਤੋਂ ਬਾਅਦ ਉਹੀ ਸੋਰਸ ਕੰਪਨੀਆਂ ਹਿੱਸਾ ਲੈ ਕੇ ਉਹ ਵਰਕਰ ਦਾ ਮਿਹਨਤ ਦੀ, ਖੂਨ ਪਸੀਨੇ ਦੀ ਕਮਾਈ ਇਹਨਾਂ ਹੀ ਆਕਾਵਾਂ ਕੋ ਦੁਬਾਰਾ ਪਹੁੰਚਾਉਂਦੇ ਨੇ। ਤੇ ਜਦੋਂ ਆਪਣੇ ਹੱਕ ਮੰਗਣ ਗਏ, ਉਹਨਾਂ ਨੂੰ ਗਾਲਾਂ ਖਾਣੀਆਂ ਪਈਆਂ, ਉਹਨਾਂ ਨੂੰ ਕੁੱਟਿਆ ਗਿਆ। ਤੇ ਮੈਂ ਮੰਗ ਕਰੂੰਗਾ ਕਿ ਸੁੱਤੀ ਸਰਕਾਰ ਜਾਗੇ, ਐਡਮਿਨਿਸਟ੍ਰੇਸ਼ਨ ਜਾਗੇ ਤੇ ਉਹਨਾਂ ਦੇ ਹੱਕ ਉਹਨਾਂ ਨੂੰ ਦਿਵਾਵੇ।
ਸਭ ਤੋਂ ਪਹਿਲੇ ਤਾਂ ਮੈਂ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਨੌਜਵਾਨ ਹੋਣਹਾਰ ਲੀਡਰ ਨੂੰ ਆਪਣੇ ਏਰੀਆ ਵਿੱਚ ਬੁਲਾਇਆ ਔਰ ਆਪਣਾ ਪਿਆਰ ਉਹਦੇ ਅੱਗੇ ਜ਼ਾਹਿਰ ਕੀਤਾ।
ਮੈਨੂੰ ਕੀ ਹੋ ਗਿਆ?
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਲੋਕਾਂ ਦਾ ਵੋਟਾਂ ਮੰਗਣ ਵਾਸਤੇ ਆ ਰਹੇ, ਕਿੱਦਾਂ ਸਹਿਯੋਗ ਮਿਲ ਰਿਹਾ?
ਸਹਿਯੋਗ ਬਹੁਤ ਅੱਛਾ ਮਿਲ ਰਿਹਾ ਜੀ, ਬਹੁਤ ਦੇਖ ਕੇ ਦਿਲ ਨੂੰ ਚੰਗਾ ਲੱਗਿਆ, ਹੌਸਲਾ ਮਿਲਿਆ ਹੈ ਔਰ ਪਤਾ ਲੱਗਦਾ ਹੈ ਕਿ ਅੱਜ ਕੱਲ੍ਹ ਲੋਕ ਜਿਹੜੇ ਨੇ ਉਹ ਪਾਰਟੀਆਂ ਦੇ ਕੈਂਡੀਡੇਟਸ ਤੋਂ ਅੱਕ ਚੁੱਕੇ ਨੇ। ਉਹ ਬਿਲਕੁਲ ਥੱਕ ਗਏ ਨੇ ਦੇਖ ਦੇਖ ਕੇ ਪਾਰਟੀਆਂ ਦੇ ਕੈਂਡੀਡੇਟਸ ਨੂੰ, ਕਿਉਂਕਿ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਹੁੰਦੇ ਨੇ ਉਹ ਗੁਲਾਮ ਹੁੰਦੇ ਨੇ ਪਾਰਟੀਆਂ ਦੇ। ਤੁਹਾਨੂੰ
Albert Dua ਜੀ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
Albert Dua ਜੀ ਇਮਾਨਦਾਰ, ਵਫਾਦਾਰ ਔਰ ਹੋਣਹਾਰ ਬੱਚਾ ਹੈ ਜੋ ਆਉਣ ਵਾਲੇ ਦਿਨਾਂ ਵਿੱਚ ਕਮਿਊਨਿਟੀਜ਼ ਵਾਸਤੇ, ਗਰੀਬਾਂ ਵਾਸਤੇ, ਆਮ ਜਨਤਾ ਵਾਸਤੇ ਆਪਣਾ ਤਨ ਮਨ ਧਨ ਨਾਲ ਜ਼ੋਰ ਲਗਾ ਕੇ ਕੰਮ ਕਰੇਗਾ ਔਰ ਇਸ ਲੁਧਿਆਣਾ ਵੈਸਟ ਦੇ ਏਰੀਆ ਨੂੰ ਹੋਰ ਤਰੱਕੀਆਂ ਦੀ ਬੁਲੰਦੀਆਂ ਤੇ ਲੈ ਕੇ ਜਾਏਗਾ।
ਆਮ ਬੰਦਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਹਨਾਂ ਬਾਰੇ?
ਐਲਬਰਟ ਬਾਰੇ ਇਹ ਅਪੀਲ ਕਰਨਾ ਚਾਹਾਂਗੇ ਕਿ ਤੁਸੀਂ ਆਪਣੀ ਵੋਟ ਦਿਓ, ਲੋਕਾਂ ਦੇ ਬਹਿਕਾਵੇ ਵਿੱਚ ਨਾ ਆਉਣਾ, ਨਾ ਕਿਸੇ ਦੀ ਗੱਲ ਸੁਣਨਾ, ਸਪਸ਼ਟ ਜਵਾਬ ਦਿਓ ਕਿ ਐਤਕੀ ਆਜ਼ਾਦ ਉਮੀਦਵਾਰ ਸਾਡਾ।